ਕਹਿੰਦੇ ਹੁੰਦੇ ਆ ਵੀ ਗੁਆਂਢੀ ਮਾੜਾ ਨਹੀਂ ਹੋਣਾ ਚਾਹੀਦਾ, ਗੁਆਂਢੀ ਨਾਲ ਲਾਗ ਡਾਟ ਨਹੀਂ ਹੋਣੀ ਚਾਹੀਦੀ। ਜੇ ਗੁਆਂਢੀ ਆਪਦੀ ਆਈ ਤੇ ਆ ਜੇ, ਫਿਰ ਸਿਸਟਮ ਬਦਲ ਕੇ ਰੱਖ ਦਿੰਦਾ। ਗੁਆਂਢੀਆਂ ਦੇ ਨਾਲ ਸਿਰਫ ਕੰਧ ਦਾ ਰੌਲਾ ਸੀਗਾ, ਜਿਹਦੇ ਕਰਕੇ ਬੁੜੀ ਨੇ ਦਿਲ ਦੇ ਵਿੱਚ ਇਹੋ ਜਿਹੀ ਗੱਲ ਪਾਈ ਕਿ ਨਾਲ ਦੇ ਗੁਆਂਢੀਆਂ ਦੀ ਕੁੜੀ ਨੂੰ ਬਦਨਾਮ ਕਰਤਾ, ਕਿਸੇ ਮੁੰਡੇ ਦੇ ਨਾਲ ਗੱਲਬਾਤ ਕਰਾਤੀ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਵੀਡੀਓ ਬਣਾ ਲਈ ਇਦਾਂ ਦੀ, ਉਹਨਾਂ ਨੂੰ ਨੰਗੇਜ ਵਿਖਾਤਾ ਬੈੱਡ ਦੇ ਪਿਆਂ ਤੋਂ। ਉਸ ਤੋਂ ਬਾਅਦ ਵੀਡੀਓ ਉਹਨਾਂ ਦੀ ਵਾਇਰਲ ਕਰਨ ਵਾਸਤੇ ਆਪਦੇ ਫੋਨ ਦੇ ਵਿੱਚ ਰੱਖ ਲਈ ਵੀ ਮੈਂ ਧਮਕੀ ਦੇਵਾਂਗੀ, ਤੇ ਕੁੜੀ ਤੇ ਮੁੰਡੇ ਨੂੰ ਭਜਾ ਤਾ ਘਰੋਂ। ਬਾਅਦ ਵਿੱਚ ਜਦੋਂ ਗੱਲ ਨਿਕਲ ਕੇ ਆਈ, ਸਿਰਫ ਇੱਕ ਕੰਧ ਦੇ ਰੌਲੇ ਕਰਕੇ ਗੁਆਂਢੀਆਂ ਨੇ ਇਹੋ ਜਿਹਾ ਵੱਡਾ ਕਦਮ ਚੱਕਤਾ, ਜਿਹਦੇ ਕਰਕੇ ਘਰ ਦੀ ਬਦਨਾਮੀ ਇੰਨੀ ਹੋਈ ਕਿ ਬੰਦਾ ਕਹਿ ਰਿਹਾ, ਜਿਹੜਾ ਕੈਮਰੇ ਮੂਹਰੇ ਆਊਗਾ, ਉਹ ਕਹਿ ਰਿਹਾ ਵੀ ਸਾਡੀ ਗਲਤੀ ਵੇਖੋ ਕੀ ਸੀ, ਹਨਾ। ਮਾੜਾ ਗੁਆਂਢੀ ਵੀ ਨਹੀਂ ਹੋਣਾ ਚਾਹੀਦਾ ਕਹਿੰਦਾ। ਇਹੋ ਜਿਹਾ ਵੱਡੀ ਸਜ਼ਾ ਸਾਨੂੰ ਦੇਣੀ ਸੀ ਤੇ ਅਸੀਂ ਕੰਧ ਇੱਧਰ ਨੂੰ ਕਰ ਲੈਂਦੇ ਥੋੜ੍ਹੀ ਜਿਹੀ। ਸਾਡਾ ਸਿਸਟਮ ਬਹੁਤ ਮਾੜਾ ਕਰਤਾ ਇਸ ਬੁੜੀ ਨੇ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਕਹਿੰਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤੇ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਵੇਖ ਲਿਓ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜਾਏ। ਜਿਹੜੀਆਂ ਤੁਹਾਡੀਆਂ ਕੁੜੀਆਂ ਗੁਆਂਢੀਆਂ ਦੇ ਘਰੇ ਜਾਂਦੀਆਂ ਨੇ, ਤੁਸੀਂ ਧਿਆਨ ਨਾਲ ਵੇਖ ਲਿਓ, ਕਿਤੇ ਤੁਹਾਡਾ ਵੀ ਗੁਆਂਢੀ ਮਾੜਾ ਨਾ ਹੋਵੇ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਆਜੋ ਮਾੜਾ ਜਿਹਾ ਖਿੱਚ ਕੇ। ਗੁਆਂਢੀਆਂ ਦੇ ਨਾਲ ਦੁਸ਼ਮਣੀ ਇੰਨੀ ਵੱਡੀ ਵੀ ਨਹੀਂ ਹੋ ਸਕਦੀ ਕਿ ਇਹੋ ਜਿਹਾ ਕਾਰਨਾਮਾ ਗੁਆਂਢੀ ਕਰ ਜਾਣ। ਗੱਲਬਾਤ ਸਾਰੀ ਕੀ ਹੈ, ਸਾਰਾ ਮਸਲਾ ਕੀ ਆ, ਅੱਜ ਉਸ ਇਨਸਾਨ ਨਾਲ ਮਿਲਾਵਾਂਗੇ ਜਿਹਦੀ ਭੈਣ ਦੇ ਨਾਲ ਇਹ ਚੀਜ਼ਾਂ ਹੋਈਆਂ। ਗੁਆਂਢੀਆਂ ਦੇ ਇੱਕ ਜਨਾਨੀ ਸੀ ਜਿਹਨੇ ਸਿਸਟਮ ਇਹ ਸਾਰਾ ਹਿਲਾ ਕੇ ਰੱਖਤਾ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੋਇਆ, ਸਾਰਾ ਮਸਲਾ ਕੀ ਹੋਇਆ?
ਰੌਲਾ ਕੰਧ ਦਾ ਸੀ ਬਈ, ਮੁੜ ਕੇ ਇੱਜ਼ਤ ਨੂੰ ਪੈ ਗਏ ਉਹ। ਠੀਕ ਹੈ, ਸਾਡੇ ਕੰਧ ਸੀਗੀ ਸਾਂਝੀ ਹੈ ਨਾ, ਤੇ ਜਦੋਂ ਅਸੀਂ ਘਰ ਪਾਇਆ ਤੇ ਸਾਂਝੀ ਕੰਧ ਅਸੀਂ ਢਾਹ ਕੇ ਕੱਢੀ ਆ। ਚਲੋ ਅਸੀਂ ਕਹਿੰਦੇ ਵੀ ਢਾਹ ਕੇ ਅਸੀਂ ਕੱਢੀ ਆ, ਚਲ ਪਹਿਲਾਂ ਕੰਧ ਡਿੱਗੀ, ਕੰਧ ਸੀਗੀ ਬੇਕਾਰ ਹੀ ਉਹ, ਤੇ ਅਸੀਂ ਢਾਹ ਲਈ, ਸੀਮੈਂਟ ਵਗੈਰਾ ਲਾਤਾ। ਅਸੀਂ ਉਹਨਾਂ ਨਾਲ ਗੱਲ ਕੀਤੀ, ਭਾਈ ਵੀ ਜੇ ਤੁਸੀਂ ਕਹੋਗੇ ਤਾਂ ਅਸੀਂ 4 ਇੰਚੀ ਆਪਦੇ ਵਾਲੇ ਪਾਸੇ ਕੱਢ ਲੈਂਦੇ ਹਾਂ, ਤੁਸੀਂ ਆਪਦੇ ਵਾਲੇ ਪਾਸੇ ਉਦੋਂ ਕੱਢ ਲਓ ਜਦੋਂ ਤੁਸੀਂ ਪਾਉਣੀ ਹੋਈ ਹੈ ਨਾ। ਉਹ ਬੰਦਾ ਕਹਿੰਦਾ ਨਹੀਂ ਵੀ ਆਪਾਂ ਸਾਂਝੀ ਕੰਧ ਕੱਢਦੇ ਹਾਂ, ਵੀ ਕੇਰਾਂ ਤੂੰ ਆਪਦਾ ਸੀਮੈਂਟ ਵਗੈਰਾ ਜਿਹੜਾ ਲਾਉਣਾ ਲਾ ਲਾ, ਜਦੋਂ ਕੱਲ੍ਹ ਨੂੰ ਅਸੀਂ ਇਹ 'ਤੇ ਕੁਛ ਤਾਂ ਕਰਨਾ ਜਾਂ ਕੁਛ ਵੀ ਕਰਨਾ ਹੋਵੇ ਅਸੀਂ ਤੈਨੂੰ ਖਰਚਾ ਦੇ ਦਾਂਗੇ ਹੈ ਨਾ। ਅਸੀਂ ਵੀ ਚੱਲ ਠੀਕ ਆ ਬਈ ਯਾਰ, ਵੀ ਆਹੀ ਹੁੰਦਾ ਗੁਆਂਢੀਆਂ ਦਾ ਹੈ ਨਾ। ਵੀ ਅਸੀਂ ਕਿਹਾ ਚੱਲ ਜਦੋਂ ਘਰ 'ਤੇ 10-12 ਲੱਖ ਰੁਪਈਆ ਲਾਤਾ ਤੇ ਇਹਦੇ ਨਾਲ 5-4 ਹਜ਼ਾਰ ਨਾਲ ਕੀ ਹੁੰਦਾ। ਤੇ ਥੋੜ੍ਹੇ ਟਾਈਮ ਬਾਅਦ ਬਈ 6 ਕੁ ਮਹੀਨੇ ਲੰਘੇ ਹੈ ਨਾ, ਤੇ ਬੰਦਾ ਕਹਿੰਦਾ ਵੀ ਅਸੀਂ ਇਹ 'ਤੇ ਛਤਾ ਕਰਨਾ ਕੰਧ 'ਤੇ, ਤੁਹਾਡੇ ਵਾਲੇ ਪਾਸੇ, ਇੱਧਰਲੇ ਪਾਸੇ। ਤੇ ਅਸੀਂ ਵੀ ਮੇਰਾ ਡੈਡੀ ਕਹਿੰਦਾ ਵੀ ਐਂ ਕਰੋ ਭਾਈ, ਜਿਹੜੇ ਸਾਡੇ ਪੈਸੇ ਬਣਦੇ ਹਨਾ, ਇੰਨਾ ਸੀਮੈਂਟ ਲੱਗਿਆ, ਇੰਨੀਆਂ ਦਿਹਾੜੀਆਂ ਸੀ ਮਿਸਤਰੀ ਦੀਆਂ, ਵੀ ਇੰਨੇ ਕੁ ਪੈਸੇ ਲੱਗੇ, ਸਾਨੂੰ ਅੱਧਾ ਦੇ ਦਿਓ। ਜਿਹੜਾ ਬੰਦਾ ਸੀ ਗੁਆਂਢੀਆਂ ਦਾ, ਉਹ ਤਾਂ ਦੇਣ ਨੂੰ ਤਿਆਰ ਸੀ। ਜਿਹੜੀ ਬੁੜੀ ਆ ਬਈ ਉਹਦੀ ਚੱਲਦੀ ਹੈ ਘਰੇ। ਉਹਨੇ ਫਿਰ ਬਈ ਮੇਰੀ ਮਾਂ ਨਾਲ, ਮੇਰੇ ਪਿਓ ਨਾਲ, ਮੇਰੇ ਨਾਲ, ਸਾਰਿਆਂ ਨਾਲ ਸਾਡੇ ਨਾਲ ਲੜ ਪਈ। ਅਸੀਂ ਨਹੀਂ ਦਿੰਦੇ, ਅਸੀਂ ਕਿਹੜਾ ਤੁਹਾਨੂੰ ਕਿਹਾ ਸੀ ਢਾਹ ਕੇ ਕੱਢੋ, ਸਾਡਾ ਪਹਿਲਾਂ ਸਾਡਾ ਕਿਹੜਾ ਖਰਚਾ ਨਹੀਂ ਹੋਇਆ ਸੀ, ਫਲਾਣਾ ਨਹੀਂ ਧਮਕਾ ਨਹੀਂ ਹੋਇਆ ਸੀ ਨਾ।
ਅਸੀਂ ਮੁੜ ਕੇ ਬਈ ਪੰਚਾਇਤ ਦੀ ਗੱਲ ਹੋਈ, ਪੰਚਾਇਤ ਵਾਲੇ ਕਹਿੰਦੇ ਵੀ ਜੇ ਢਾਹ ਕੇ ਕੱਢੀ ਨਵੀਂ ਬਣ ਗਈ, ਜੇ ਤੁਸੀਂ ਪੁਰਾਣੀ ਤੇ ਹੁਣ ਤੁਸੀਂ ਕਿੱਥੋਂ ਛਤਾ ਕਰ ਲੈਂਦੇ, ਉਦੋਂ ਵੀ ਤੁਹਾਨੂੰ ਢਾਉਣਾ ਪੈਣਾ ਸੀ, ਵੀ ਸਾਡਾ ਬਹੁਤ ਕੰਮ ਵੱਧ ਗਿਆ ਹਨਾ। ਤੇ ਮੈਂ ਤਾਂ ਪਹਿਲਾਂ ਕਿਹਾ ਸੀ, ਘਰਦਿਆਂ ਨੇ ਵੀ ਕਿਹਾ ਸੀ ਚੱਲ ਛੱਡੋ ਪਰੇ, ਜੇ ਪਾਉਂਦੇ ਆ ਪਾ ਲੈਣ ਦਿਓ, ਕੀ 2-4 ਹਜ਼ਾਰ ਨਾਲ ਕੁਛ ਨਹੀਂ ਹੁੰਦਾ। ਅਸੀਂ ਫੇਰ ਵੀ ਚੱਲ ਚੁੱਪ ਕਰ ਗਏ ਆ ਪੰਚਾਇਤ ਦੇ ਕਹਿਣ ਤੇ ਵੀ ਤੁਸੀਂ ਜਦੋਂ ਇੰਨਾ ਘਾਟਾ ਝੱਲੀ ਜਾਂਦੇ ਤੇ ਹੋਰ ਨਾ ਕੀ ਹੁੰਦਾ। ਇਹ ਕਿਹਾ ਚੱਲ ਯਾਰ ਕੋਈ ਨਹੀਂ, ਅਸੀਂ ਤਾਂ ਵੀ ਚੁੱਪ ਕਰ ਗਏ। ਉਹਨੇ ਉਹਦੀ ਛਤਾ ਕੀਤਾ ਤੇ ਉਹ ਭਰਾਵਾ ਸ਼ੋਕ ਕਰਨ ਲੱਗ ਗਈ ਹਨਾ, ਬੁੜੀ ਐ ਨੰਗਾ ਕਰੇ ਫੋਂ ਫੋਂ ਕਰਦੇ, ਐ ਨੰਗੇ ਕਰੇ ਫੋਂ ਫੋਂ ਕਰਦੇ। ਸਾਡੇ ਸਾਰੇ ਟੱਬਰ ਨੂੰ ਬੁਲਾਉਣੋਂ ਹਟ ਗਏ ਉਹ। ਅਸੀਂ ਵੀ ਬੁਲਾਉਣੋਂ ਹਟ ਗਏ। ਸਾਨੂੰ ਐਂ ਸੀ ਚੱਲ ਗੁਆਂਢ ਮੱਥੇ ਨਹੀਂ ਵਿਗਾੜਨੀ ਚਾਹੀਦੀ, ਪਰ ਜਦੋਂ ਹਟੀ ਨਹੀਂ ਪਈ ਅਸੀਂ ਵੀ ਬੁਲਾਉਣੋਂ ਹਟ ਗਏ ਨਾ। ਉਹਨੇ ਸਾਡੀ ਕੁੜੀ ਪਤਾ ਨਹੀਂ ਕਿਵੇਂ ਵਿੱਚ ਚੱਲੀ, ਖਣੀ ਤਾਂ ਨਿਆਣੀ ਸੀ ਉਹ ਵੀ 12ਵੀਂ 11ਵੀਂ 12ਵੀਂ ਚ ਸੀ ਨਾ, ਤੇ ਉਹਨੂੰ ਜ਼ਿਆਦਾ ਸਿਸਟਮ ਪਤਾ ਨਹੀਂ ਲੱਗਿਆ ਵੀ ਉਹਨੂੰ ਫੋਨ ਫਾਨ ਪਤਾ ਨਹੀਂ ਚੋਰੀਓਂ ਕਿਵੇਂ ਫੋਨ ਲਾਉਂਦੀ ਜਾਂ ਕੋਠੇ ਤੇ ਇਕੱਠੇ ਹੁੰਦੇ ਵੀ ਉਵੇਂ ਸਿਸਟਮ ਕਰ ਲਿਆ ਉਹਨੇ। ਜੋ ਸਿਸਟਮ ਕਰ ਲਿਆ ਤੇ ਕੁੜੀ ਉਹਨੇ ਪੂਰੀ ਐਂ ਉਹਦੇ ਚ ਬੰਨ੍ਹ ਲਈ। ਜਦੋਂ ਸਕੂਲੋਂ ਆਇਆ ਕਰੇ, ਚੱਕ ਸੱਟਿਆ ਕਰੇ ਬਸਤਾ ਥੱਲੇ, ਕੋਠੇ ਚੜ੍ਹ ਜਾ ਕਰੇ ਕੋਠੇ ਤੇ, ਫਿਰ ਉਹਦੇ ਨਾਲ ਬੁੜੀ ਨਾਲ ਗੱਲਾਂ ਬਾਤਾਂ ਕਰਦੀ ਜਾਂ ਕਿਵੇਂ ਵੀ ਕਰਦੀ ਹੈ ਨਾ। ਫਿਰ ਹੌਲੀ ਹੌਲੀ ਕੋਠੇ ਤੋਂ ਉਹਨਾਂ ਦੇ ਘਰੇ ਜਾਣ ਲੱਗ ਗਈ। ਸਾਨੂੰ ਪਤਾ ਨਹੀਂ ਸੀਗਾ ਕਿਉਂਕਿ ਬਈ ਅਸੀਂ ਕੰਮ ਧੰਦੇ ਵਾਲੇ ਬੰਦੇ ਸੀਗੇ, ਮੈਂ ਵੀ ਉੱਠ ਜਾਂਦਾ ਸੀ ਬਾਹਰ, ਡੈਡੀ ਵੀ ਉੱਠ ਜਾਂਦਾ ਸੀਗਾ ਤੇ ਮੰਮੀ ਰਹਿ ਜਾਂਦੀ ਇਕੱਲੀ। ਉਹ ਕਿੰਨਾ ਚਿਰ ਮਗਰ ਤੁਰੀ ਫਿਰ ਉਹ ਵੀ ਆਪਦੇ ਕੰਮ ਧੰਦਾ ਕਰਦੀ। ਸਾਨੂੰ ਬਾਅਦ ਚ ਪਤਾ ਲੱਗਿਆ ਵੀ ਇਹਨੇ ਸਾਡੀ ਕੁੜੀ ਦੀ ਕਿਸੇ ਹੋਰ ਗੱਲ ਥਾਂ ਗੱਲ ਕਰਾਤੀ, ਮੁੰਡੇ ਨੇ ਗੱਲ ਕਰਾਤੀ। ਤੇ ਉਹ ਰਾਤ ਨੂੰ ਵੀ ਆਉਣ ਲੱਗ ਗਿਆ। ਇਹ ਜਦੋਂ ਜਾਣ ਲੱਗ ਗਈ ਤੇ ਕੋਠੇ ਚੜ੍ਹ ਕੇ ਉਹਨਾਂ ਦੇ ਜਾ ਵੜਦੇ ਸੀ ਘਰੇ, ਤੇ ਉਹ ਬੁੜੀ ਉਹਨੂੰ ਮਿਲਾਉਣ ਲੱਗ ਗਈ। ਜਦੋਂ ਮਿਲਾਉਣ ਲੱਗ ਗਈ ਤੇ ਬਈ ਇਹ ਬਹੁਤ ਕੰਮ ਵੀ ਖੁੱਭ ਗਿਆ ਹਨਾ। ਕੁੜੀ ਸੀਰੀਅਸ ਲੈਣ ਲੱਗ ਗਈ ਵੀ ਮੈਂ ਉਹਦੇ ਬਿਨਾਂ ਬਚਦੀ ਨਹੀਂ। ਬੰਦਾ ਵੱਡੀ ਉਮਰ ਦਾ ਸੀ ਉਹ, ਕੁੜੀ ਤਾਂ 18 ਕੁ ਸਾਲਾਂ ਦੀ ਸੀ, 18.5 ਸਾਲਾਂ ਦੀ, ਬੰਦਾ ਸੀਗਾ ਘੱਟੋ ਘੱਟ 35 36 ਸਾਲ ਦਾ। ਤੇ ਉਹ ਵਿਆਹਿਆ ਵਰਿਆ ਬੰਦਾ ਸੀ ਨਾ, ਤੇ ਬਹੁਤ ਟਾਈਮ ਐਂ ਮਿਲਦੇ ਗਿਲਦੇ ਰਹੇ। ਸਾਨੂੰ ਜਦੋਂ ਇੱਕ ਦਿਨ ਪਤਾ ਲੱਗਿਆ ਤੇ ਅਸੀਂ ਕੋਈ ਕੁੜੀ ਕੁੱਟੀ ਰਾਤ ਹਨਾ, ਰਾਤ ਨੂੰ ਜਦੋਂ ਕੁੱਟੀ ਤੇ ਉਹ ਕਹੇ ਮੈਂ ਤਾਂ ਜਾਣਾ ਹੀ ਉਹਦੇ ਨਾਲ, ਮੈਂ ਤਾਂ ਐਂ ਕਰ ਦੂੰ, ਫਲਾਨਾ ਕਰ ਦੂੰ, ਧਮਕਾ ਕਰ ਦੂੰ। ਅਸੀਂ ਇੱਕ ਦਿਨ ਕਿਹਾ, ਮੈਂ ਤੁਸੀਂ ਚੁੱਪ ਕਰ ਜਾਓ, ਹੁਣ ਆਪਾਂ ਬਹਿਨੇ ਆ। 2-3 ਦਿਨ ਅਸੀਂ ਵੇਖਿਆ ਜਦੋਂ, ਤੇ ਉਹਨੇ ਜਦੋਂ ਬਈ ਉੱਠ ਕੇ ਗਈ ਕੋਠੇ ਤੇ, ਅਸੀਂ ਮਗਰ ਗਏ। ਉਹੀ ਸਾਡੀ ਗੁਆਂਢਣ ਉਹ ਬੰਦੇ ਨੂੰ ਮਿਲਾਈ, ਇਹਨੂੰ ਮਿਲਾਇਆ ਹਨਾ ਕੋਲੇ ਖੜ੍ਹ ਕੇ। ਬਾਅਦ ਚ ਪਤਾ ਇਹ ਲੱਗਿਆ ਜਦੋਂ ਕੁੜੀ ਨਾਲ ਗੱਲਬਾਤ ਕੀਤੀ, ਕੁੜੀ ਭਜਾ ਵੀ ਦਿੱਤੀ ਇਹਨੇ। ਉਹਦੀ ਵੀਡੀਓ ਬਣਾਈ ਸੀ ਬਈ। ਜਦੋਂ ਪਹਿਲੀ ਵਾਰ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਨਾ ਉਹਦੀ।
ਤੁਹਾਨੂੰ ਇਹ ਕਿਸ ਚੀਜ਼ ਦਾ ਪਤਾ ਹੀ ਨਹੀਂ ਸੀ ਕੁਛ?
ਕੁਛ ਨਹੀਂ ਸੀ ਪਤਾ। ਜਦੋਂ ਇਹਨੇ ਪਹਿਲੀ ਵਾਰ ਮੁੰਡੇ ਨਾਲ ਉਹਨਾਂ ਗਲਤ ਕੰਮ ਕਰਾਇਆ, ਉਦੋਂ ਵੀਡੀਓ ਬਣਾ ਲਈ। ਮੁੜ ਕੇ ਸਾਡੀ ਕੁੜੀ ਨੂੰ ਬਲੈਕਮੇਲ ਹੀ ਕਰੀ ਗਈ ਵੀ ਨਹੀਂ ਮੈਂ ਵੀਡੀਓ ਪਬਲਿਸ਼ ਕਰੂੰਗੀ, ਲੋਕਾਂ 'ਚ ਭੇਜ ਦੂੰਗੀ, ਆ ਜਾ, ਉਹ ਆਇਆ ਬੈਠਾ, ਨਹੀਂ ਆਇਆ ਹੋ ਜੂ, ਫਲਾਨਾ ਹੋ ਜੂ, ਧਮਕਾ ਹੋ ਜੂ। ਜੇ ਮੁੰਡਾ ਪਿੱਛੇ ਹਟਦਾ ਸੀ, ਮੁੰਡੇ ਨੂੰ ਕਹਿੰਦੀ ਸੀ ਮੇਰੇ ਕੋਲ ਤੇਰੀ ਵੀਡੀਓ ਪਈ ਆ, ਜੇ ਪਿੱਛੇ ਹਟਿਆ ਮੈਂ ਵੀਡੀਓ ਵਾਇਰਲ ਕਰ ਦੂੰ, ਐਂ ਕਰ ਦੂੰ। ਉਹ ਵੀ ਮਜਬੂਰੀ 'ਚ ਸੀਗੀ ਆ ਭਜਾਈ ਵੀ ਇਹਨੇ, ਉਹੀ ਮਜਬੂਰੀ ਦਾ ਫਾਇਦਾ ਚੱਕ ਕੇ ਭਜਾਈ ਆ।
ਜਦੋਂ ਫਿਰ ਸਾਨੂੰ ਪਤਾ ਲੱਗ ਗਿਆ, ਫਿਰ ਅਸੀਂ ਪੰਚਾਇਤ ਨਹੀਂ ਛੱਡੀ। ਪਹਿਲਾਂ ਤਾਂ ਉਹ ਫੜ ਕੇ ਜੁੰਡਾਂ ਤੋਂ ਘੜੀਸੀ, ਠੀਕ ਹੈ, ਫੋਨ ਫਾਨ ਭੰਨਿਆ ਉਹਦਾ, ਜਿਹੜੇ ਜਿੰਨੇ ਵੀ ਇਹਨਾਂ ਦੇ ਘਰੇ ਫੋਨ ਪਏ ਸਾਰਿਆਂ ਦੀ ਦੇਖ ਕੇ ਅਸੀਂ ਸਾਰਾ ਕੁਝ ਤੋੜਤਾ। ਇਹ ਕੋਈ ਨਹੀਂ, ਤੁਹਾਨੂੰ ਨਵਿਆਂ ਦੇ ਪੈਸੇ ਦੇ ਦਾਂਗੇ, ਪਰ ਤੁਹਾਡੇ ਫੋਨ 'ਚ ਅਸੀਂ ਉਹ ਨਹੀਂ ਛੱਡਦੇ ਵੀ ਹਨਾ ਵੀ ਤੁਸੀਂ ਕੱਲ੍ਹ ਨੂੰ ਕਹੋ ਇਹਦੀ ਵੀਡੀਓ ਪਈ ਆ, ਫਲਾਨਾ ਪਈ ਆ, ਤੁਸੀਂ ਚੱਕ ਕੇ ਸਾਡੀ ਇੱਜ਼ਤ ਨੂੰ ਉਛਾਲ ਦਿਓ। ਹੁਣ ਉਹ ਬੰਦੇ ਨੇ, ਜਿਹੜੇ ਬੰਦੇ ਨੇ ਗਏ ਸੀ ਬਈ, ਉਹ ਦੋ ਜਵਾਕਾਂ ਦਾ ਪਿਓ ਆ, ਉਹ ਉਹਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਬਾਈ ਮੇਰੀ ਆਹ ਮਜਬੂਰੀ ਸੀ, ਸਾਡੀ ਕੁੜੀ ਨੂੰ ਵੀ ਉਹ ਵੀ ਰੋਵੇ ਹਨਾ, ਉਹ ਹੁਣ ਘਰੇ ਡਰਦੀ ਤਾਂ ਨਹੀਂ ਆਉਂਦੀ ਵੀ ਕਿਤੇ ਮੇਰੇ ਵੀ ਮੈਨੂੰ ਕਿਤੇ ਮਾਰ ਨਾ ਦੇਣ। ਪਰ ਮਾਰਨਾ ਤਾਂ ਚੱਲ ਕੀ ਆ, ਸਾਡੀ ਇੱਜ਼ਤ ਆ ਘਰ ਦੀ, ਪਰ ਇਹ ਕੰਮ ਗਲਤ ਕੀਤਾ। ਉਹ ਜਵਾਕੜੀ ਨੇ ਐ ਨਹੀਂ ਸੀ, ਉਹਦਾ ਜਿਵੇਂ ਬ੍ਰੇਨ ਵਾਸ਼ ਕਰਤਾ ਹਨਾ, ਵੀ ਉਹ ਨਹੀਂ ਚਾਹੀਦਾ ਸੀਗਾ। ਵੀ ਅਕਸਰ ਇਹਦੀ ਵੀ ਆਪਦੀ ਏਡੀ ਧੀ ਆ ਉਹਦੀ ਵੀ, ਅਤੇ ਜੇ ਉਹ ਅਸੀਂ ਮੰਨ ਲਾ ਕੰਧ ਦਾ ਫਾਇਦਾ ਚੱਕ ਕੇ ਜਾਂ ਕੰਧ ਦੀ ਲੜਾਈ ਪਿੱਛੇ ਅਸੀਂ ਉਹਨਾਂ ਦੀ ਇੱਜ਼ਤ ਨੂੰ ਪੱਗੇ, ਸਾਡੀ ਪਰ ਜ਼ਮੀਰ ਨਹੀਂ ਇਜਾਜ਼ਤ ਦਿੰਦੀ। ਪਰ ਉਹਨੇ ਇੱਕ ਜਮਾਂ ਘਟੀਆ ਕੰਮ ਕੀਤਾ ਵੀ ਕਿਸੇ ਦੀ ਇੱਜ਼ਤ ਨਾਲ ਖਿਲਵਾੜ ਕੀਤਾ। ਉਹ ਐਂ ਸੋਚ ਲੈਂਦੇ ਵੀ ਜਿੱਡੀ ਕੁ ਮੇਰੀ ਧੀ ਆ ਉੱਡੀ ਕੁ ਇਹ ਆ, ਵੀ ਜੇ ਮੈਂ ਇਹਦੇ ਨਾਲ ਗਲਤ ਕੰਮ ਕਰਾਉਣੀ ਆ ਤਾਂ ਮੇਰੇ ਨਾਲ ਵੀ ਕੱਲ੍ਹ, ਮੇਰੀ ਧੀ ਨਾਲ ਵੀ ਕੱਲ੍ਹ ਨੂੰ ਹੋਊਗਾ। ਅਤੇ ਉਹ ਕਰੀ ਵੀ ਜਾਂਦੀ ਆ ਬਈ, ਉਹ ਤਾਂ 10 10 11 11 ਮੁੰਡੇ ਰੱਖੀ ਬੈਠੀ ਆ।
ਆਪ ਕਿੱਦਾਂ ਦੀ ਸਿਸਟਮ ਆ ਉਹਦਾ, ਹਾਲਾਤ ਆਪਦੇ ਕਿੱਦਾਂ ਦੇ, ਉਹਦਾ ਵੀ ਕਰੈਕਟਰਲੈਸ ਹੀ ਹੈ?
ਬਈ ਉਹ ਇੱਦਾਂ ਦੱਸੀ ਤਾਂ ਨਾ ਵੀ ਕਰੈਕਟਰਲੈਸ ਕਰਕੇ ਤਾਂ ਹੀ ਤਾਂ ਮੁੰਡਾ ਭਾਲ ਲਿਆ ਉਹਨੇ ਮਿੰਟਾਂ 'ਚ। ਨਹੀਂ ਹੁਣ ਆਪਾਂ ਮੰਨ ਕੇ ਚੱਲ ਆਪਣੀਆਂ ਬੁੜੀਆਂ ਆਪਾਂ।
ਤੁਹਾਡੀ ਕੁੜੀ ਯਾਰ ਐਂ ਕਿਵੇਂ ਉਹਦੇ ਵੱਸ ਦੇ ਵਿੱਚ ਹੋ ਗਈ? ਬ੍ਰੇਨ ਵਾਸ਼ ਤਾਂ ਚਲੋ ਉਹਨੇ ਕਰਤਾ, ਤੁਸੀਂ ਕਹਿੰਦੇ ਹੋ ਨਾ ਬ੍ਰੇਨ ਵਾਸ਼ ਕਰਤਾ ਯਾਰ, ਸਾਡੀ ਕੁੜੀ ਉਹਦੇ ਗੱਲਾਂ ਦੇ ਵਿੱਚ ਆ ਗਈ। ਤੇ ਤੁਸੀਂ ਵੀ ਕੁਛ ਸਿੱਖਿਆ ਦੇਣੀ ਹੁੰਦੀ ਹੈ ਕੁੜੀ ਨੂੰ ਵੀ ਕਿਤੇ ਜਾਂਦੀ ਹੈ ਕਿੱਥੇ ਜਾਂਦੀ, ਉਹ ਧਿਆਨ ਤਾਂ ਮਾਂ ਪਿਓ ਰੱਖਦਾ ਹੀ ਹੁੰਦਾ ਜਾਂ ਭੈਣ ਭਰਾ ਰੱਖਦਾ ਹੀ ਹੁੰਦਾ। ਤੇ ਤੁਹਾਨੂੰ ਕੁਛ ਵੀ ਨਹੀਂ ਪਤਾ ਸੀ ਸਾਡੀ ਕੁੜੀ ਕਿੱਥੇ ਜਾਂਦੀ ਹੈ, ਕਿਹਨੂੰ ਮਿਲਦੀ ਹੈ, ਕੀ ਕਰਦੀ ਹੈ, ਕੀ ਕਰਦੀ ਕੀ ਨਹੀਂ ਕਰਦੀ? ਕਿ ਤੁਸੀਂ ਇੰਨੇ ਹੀ ਬਿਜੀ ਸੀਗੇ, ਆਪਦੀ ਕੁੜੀਆਂ ਵੱਲ ਧਿਆਨ ਨਹੀਂ ਰੱਖਦੇ ਤੁਸੀਂ?
ਬਈ ਪਤਾ ਚੱਕਰ ਕੀ ਆ, ਹੁਣ ਤੂੰ ਮੰਨ ਲਾ ਤੈਨੂੰ ਕੋਈ ਗੱਲਬਾਤ ਆ, ਤੂੰ ਸਿੱਧਾ ਉਹਦੀ ਭੈਣ ਨੂੰ ਕੋਈ ਵੀ ਗੱਲ ਨਹੀਂ ਕਹਿ ਸਕਦਾ ਨਾ। ਆਪਾਂ ਗੱਲਾਂ ਬਾਤਾਂ ਰਾਹੀਂ ਸਮਝਾਉਣਾ ਹੁੰਦਾ ਨਾ, ਪਰ ਜਦੋਂ ਬੰਦੇ ਦਾ ਆਪਾਂ ਮਾਇੰਡ ਵਾਸ਼ ਨਹੀਂ ਕਰਨਾ ਹੁੰਦਾ, ਆਪਾਂ ਬੰਦੇ ਨੂੰ ਇੱਕ ਚੀਜ਼ ਨਸੀਹਤ ਦੇਣੀ ਹੁੰਦੀ ਹੈ, ਸਿੱਖਿਆ, ਅਤੇ ਦੂਜਾ ਬੰਦਾ ਉਹਦਾ ਮਾਇੰਡ ਵਾਸ਼ ਕਰ ਰਿਹਾ, ਪਰ ਉਹ ਤੇਰੀ ਨਸੀਹਤ ਪੱਲੇ ਨਹੀਂ ਪੈਂਦੀ। ਜਿੰਨਾ ਮਰਜ਼ੀ ਤੂੰ ਸਮਝਾ ਲਈ। ਅਸੀਂ ਸਮਝਾਇਆ ਵੀ ਬਹੁਤ ਸੀਗਾ ਵੀ ਕੁੜੀਏ ਤੂੰ ਆਪਦੀ ਜ਼ਿੰਦਗੀ ਬਣਾ ਲਾ, ਪੜ੍ਹ ਲਿਖ, ਤੈਨੂੰ ਵਧੀਆ ਅਫਸਰ ਬਣਾਵਾਂਗੇ, ਤੇਰੀ ਮਰਜ਼ੀ ਨਾਲ ਜਿਹੜੇ ਜਿੱਥੇ ਤੂੰ ਕਹੇਂਗੀ ਉੱਥੇ ਤੇਰਾ ਵਿਆਹ ਵੀ ਕਰ ਦਾਂਗੇ, ਪਰ ਵੀ ਇਹੋ ਜਿਹੀਆਂ ਚੀਜ਼ਾਂ 'ਚ ਕਿਸੇ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ। ਉਹ ਪਿੱਛੇ ਹਟਣਾ ਵੀ ਚਾਹੁੰਦੀ ਹੋਵੇ ਤੇ ਪਰ ਇਹਦੇ ਕੋਲ ਬਈ ਵੀਡੀਓ ਬਲੈਕਮੇਲ ਕਰਦੇ ਸੀ, ਠੀਕ ਹੈ ਨਾ। ਕਈ ਵਾਰੀ ਬੰਦਾ ਜਵਾਨੀ 'ਚ ਆਪਾਂ ਗਲਤ ਕੰਮ ਕਰ ਲੈਂਦੇ ਹਾਂ, ਪਰ ਉਹ ਤੋਂ ਬਾਅਦ ਜਦੋਂ ਬੰਦਾ ਬਲੈਕਮੇਲ ਕਰਨ ਲੱਗ ਜਾਂਦਾ ਫਿਰ ਉੱਥੇ ਮਜਬੂਰ ਹੋ ਜਾਂਦਾ, ਫਸ ਜਾਂਦਾ। ਉਹ ਬਸ ਫਸੀ ਵੀ ਮਜਬੂਰੀ 'ਚ ਹੀ ਇਹ ਕੰਮ ਹੋਇਆ। ਹੁਣ ਸਾਡੇ ਉਹ ਗੱਲ ਕਰਦੀ, ਉਹ ਬੰਦਾ ਵੀ ਕਹਿੰਦਾ ਸੀ, ਕਹਿੰਦਾ ਬਈ ਮੇਰੀਆਂ ਵੀਡੀਓ ਸੀ, ਤਾਂ ਹੀ ਅਸੀਂ ਫੋਨ ਫਾਨ ਸਾਰੇ ਭੰਨੇ ਨੇ। ਭੰਨਤੇ ਬਈ, ਉਹਨਾਂ ਦੇ ਤਿੰਨ ਫੋਨ ਸੀ, ਇੱਕ ਉਹਦੇ ਭਰਾ ਦਾ ਸੀ, ਪਿਓ ਦਾ ਸੀ ਅਤੇ ਉਹਦਾ ਸੀ। ਪਰ ਇੱਕ ਚੀਜ਼
ਪਤਾ ਲੱਗਿਆ ਵੀ ਕਿ ਮੁੰਡਾ ਕਿਹਨਾਂ ਦਾ ਸੀਗਾ?
ਨਹੀਂ, ਹਜੇ ਕੁਛ ਨਹੀਂ ਪਤਾ ਲੱਗਿਆ।
ਕੋਈ ਕਾਰਵਾਈ ਕੀਤੀ ਹੋਵੇ?
ਕਾਰਵਾਈ ਪੁਲਿਸ ਨੂੰ ਬਈ ਕਰਤੀ ਅਸੀਂ, ਠੀਕ ਹੈ, ਉਹ ਬੁੜੀ ਵੀ ਫੜਾਤੀ। ਪਰ ਜਿਹੜਾ ਉਹ ਮੁੰਡਾ, ਜਿਹਦਾ ਬੁੜੀ ਦਾ ਮੁੰਡਾ ਅਤੇ ਬੁੜੀ ਦਾ ਘਰ ਵਾਲਾ ਸੀਗਾ, ਉਹ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਦਾ ਵੀ ਇਹ ਤੁਹਾਡੀ ਕੁੜੀ ਨੂੰ ਬਲੈਕਮੇਲ ਕਰੀ ਜਾਂਦੀ ਹੈ, ਫਲਾਨਾ ਕਰੀ ਜਾਂਦਾ। ਬਈ ਉਹ ਮੁੰਡੇ ਨੇ, ਜਿਹੜਾ ਉਹ ਮੁੰਡਾ ਇਹਦਾ ਬੁੱਢੀ ਦਾ ਮੁੰਡਾ ਸੀਗਾ, ਉਹਨੇ ਆਪਦੀ ਮਾਂ ਬਹੁਤ ਕੁੱਟੀ, ਸਾਡੇ ਸਾਹਮਣੇ ਕੁੱਟੀ। ਉਹ ਕਹਿੰਦਾ ਜੇ ਅੱਜ ਤੂੰ ਕਿਸੇ ਦੀ ਧੀ ਨਾਲ ਖਿਲਵਾੜ ਕਰੀ ਜਾਂਦੀ ਹੈ, ਕੱਲ੍ਹ ਨੂੰ ਤੇਰੀ ਵੀ ਬਰਾਬਰ ਦੀ ਬੈਠੀ ਹੈ, ਅਤੇ ਜੇ ਇਹ ਬੰਦੇ ਉਹ ਕਰਨ ਲੱਗ ਗਏ ਤਾਂ ਫਿਰ ਤੂੰ ਕੀ ਕਰੇਂਗੀ?
ਤੂੰ ਕੀ ਕਰੇਂਗਾ?
ਹਾਂ, ਮੁੜ ਕੇ ਮਾਫੀਆਂ ਮੰਗੇ, ਮੈਥੋਂ ਗਲਤੀ ਹੋ ਗਈ, ਮੈਂ ਤਾਂ ਇੱਕ ਦੁਸ਼ਮਣੀ ਦੀ ਆੜ ਰੱਖੀ ਬੈਠੀ ਸੀ ਵੀ ਇਹਨਾਂ ਨੇ ਆਪਣੀ ਕੰਧ ਪਿੱਛੇ ਲੜਾਈ ਪਈ ਫਲਾਨਾ।
ਹੂੰ ਹੂੰ
ਉਹ ਕਹਿੰਦਾ ਅਸੀਂ ਤਾਂ ਕਦੇ ਸੋਚਿਆ ਨਹੀਂ ਇਹ ਚੀਜ਼ ਦਾ, ਜਦੋਂ ਅਗਲੇ ਨੇ ਆਪਾਂ ਨੂੰ ਕਹਿ ਹੀ ਦਿੱਤਾ ਭਾਈ ਤੁਸੀਂ ਕੰਧ 'ਤੇ ਰੱਖ ਲਓ ਜਿਹੜਾ ਕੋਈ ਰੱਖਣਾ।
ਹੂੰ ਹੂੰ
ਨਾਲੇ ਦਰਅਸਲ ਉਹ ਗਲਤੀ ਆਪਣੀ ਸੀ, ਆਪਣਾ ਹੱਕ ਸੀ ਪੈਸੇ ਦੇਣ ਦਾ, ਵੀ ਤੂੰ ਕਿੱਥੋਂ ਤੱਕ ਗਿਰ ਗਈ।
ਹੂੰ ਹੂੰ
ਬਈ ਫਿਰ ਉਹਨੇ ਉਹਦੇ ਪਿਓ ਨੇ, ਪਹਿਲਾਂ ਉਹਦਾ ਪਿਓ ਜਮਾਂ ਨਹੀਂ ਸੀ ਬੋਲਦਾ ਹੁੰਦਾ ਵਿਚਾਰਾ, ਪਰ ਉਹਦੇ ਉਹਨੇ ਵੀ ਜੁੱਤੀਆਂ ਨਾਲ ਕੁੱਟੀ ਆ।
ਹੂੰ ਹੂੰ ਹੂੰ
ਵੀ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਅਗਲਾ ਕਹਿੰਦਾ ਯਾਰ ਜਿਹੜੀ ਦੁਸ਼ਮਣੀ ਹੋਊਗੀ ਹੋਊਗੀ, ਪਹਿਲਾਂ ਆਹ ਧੀਆਂ ਪੁੱਤਾਂ ਵਾਲਾ ਕੰਮ ਗਲਤ ਹੋ ਜਾਂਦਾ ਕਿਸੇ ਦੀ ਇੱਜ਼ਤ ਦੇ ਕੰਧ ਦੇ ਰੌਲੇ ਪਿੱਛੇ ਆ।
ਹੂੰ। ਸਿਰਫ ਇੱਕ ਕੰਧ ਦੇ ਰੌਲੇ ਕਰਕੇ ਐਡਾ ਵੱਡਾ ਕੰਮ ਕਰਤਾ ਗੁਆਂਢੀਆਂ ਨੇ।
ਬਸ।
ਯਾਰ ਲੋਕ ਫਿਰ ਇੱਦਾਂ ਕਿਉਂ ਹੋਏ ਪਏ ਆ ਯਾਰ? ਪਹਿਲਾਂ ਤੱਕ ਲੋਕ ਸੋਚਦੇ ਹੁੰਦੇ ਸੀ ਯਾਰ ਵੀ ਇਹ ਸਾਡੀ ਵੀ ਧੀ ਹੈ, ਸਾਡੀ ਵੀ ਧੀ ਲੱਗਦੀ ਹੈ। ਅੱਜ ਕੱਲ੍ਹ ਇਹ ਸਿਸਟਮ ਕਿਉਂ ਹੋਇਆ ਪਿਆ ਬਈ ਯਾਰ?
ਨਫ਼ਰਤਾਂ ਨਾਲ ਭਰੇ ਪਏ ਆ ਬਈ, ਨਫ਼ਰਤ ਨਾਲ ਭਰੇ ਪਏ ਆ।
ਹੂੰ। ਸੱਚੀ ਕਲਯੁੱਗ ਆ ਗਿਆ।
ਮੈਂ ਕਹਿੰਦਾ ਯਾਰ ਤੇਰੇ ਕੋਲ ਗੱਡੀ ਹੈ ਨਾ, ਤੇਰੇ ਕੋਲ ਗੱਡੀ ਮੰਨ ਕੇ ਚੱਲ ਵੀ ਛੋਟੀ ਆ ਅਤੇ ਮੇਰੇ ਵਰਗਾ ਵੱਡੀ ਲੈ ਆ, ਠੀਕ ਆ।
ਹੂੰ ਹੂੰ
ਮੈਂ ਆਪਦੀ ਵੱਡੀ ਤੋਂ ਇੰਨਾ ਖੁਸ਼ ਨਹੀਂ ਹੁੰਦਾ ਜਿੰਨਾ ਮੈਂ ਸਾੜਾ ਤੇਰੀ ਛੋਟੀ ਗੱਡੀ ਤੋਂ ਕਰੂੰਗਾ।
ਹੂੰ
ਮੇਰੇ ਕੋਲ ਘਰੇ ਭਲਾ ਫੋਰਚੂਨਰ ਖੜ੍ਹੀ ਹੋਵੇ ਅਤੇ ਗੁਆਂਢੀ ਭਲਾ ਆਲਟੋ ਲਿਆ ਹੋਵੇ, ਅਤੇ ਅਗਲਾ ਨੂੰ ਹੁੰਦਾ ਇਹ ਘਰ ਲੈ ਕਾਹਤੋਂ ਆਇਆ, ਵੀ ਜੇ ਇਹਨੂੰ ਲੋੜ ਪਈ ਸੀ ਮੈਂ ਇੱਥੋਂ ਮੰਗਦਾ, ਠੀਕ ਆ, ਵੀ ਫੇਰ ਉਹ ਖੁਸ਼ ਹੁੰਦਾ ਵੀ ਸਾਡੇ ਘਰੇ ਚੀਜ਼ ਮੰਗਣ ਆਇਆ।
ਹੂੰ ਹੂੰ। ਲੈ ਕੇ ਆਏ। ਹੂੰ ਹੂੰ
ਪਰ ਇਹ ਚੀਜ਼ਾਂ ਨਹੀਂ ਸਹੀ ਹੈ।
ਹੂੰ
ਜੇ ਕਿਸੇ ਦੀ ਖੁਸ਼ੀ ਹੈ ਤਾਂ ਉਹ 'ਚ ਖੁਸ਼ ਹੋਣਾ ਸਿੱਖੋ, ਜੇ ਕਿਸੇ ਕੋਲ ਗਮ ਆ ਨਾ ਤਾਂ ਉਹਨੂੰ ਗਮ ਵੰਡਾਓਗੇ ਤਾਂ ਘੱਟ ਜਾਂਦਾ।
ਹੂੰ
ਇਹ ਚੀਜ਼ਾਂ ਅੱਗੇ ਸੀਗੀਆਂ, ਲੋਕ ਵੀਡੀਓ ਕਰਦੇ ਸੀ, ਸਭ ਕੁਛ ਸੀ। ਹੁਣ ਲੋਕਾਂ ਦੇ ਵਿੱਚ ਇਕੱਲਾਪਣ ਬਾਹਲਾ ਆ ਗਿਆ ਬਈ।
ਹੂੰ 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 ਹੂੰ
ਇੱਕ ਤਾਂ ਫੋਨਾਂ ਨੇ ਕਰਤੇ ਲੋਕ ਦੂਰ ਕਰਤੇ, ਲੈ ਰਿਸ਼ਤੇਦਾਰੀ 'ਚ ਜਾ ਵੜਾ, ਚਾਰ ਗੱਲਾਂ ਕਰਕੇ ਮੁੜ ਕੇ ਫੋਨਾਂ 'ਚ ਉਲਝ ਜਾਂਦੇ ਆ ਸਾਰੇ ਬੰਦੇ, ਜਾਂ ਪਹਿਲਾਂ ਚਾਰਜਰ ਭਾਲਣਗੇ।
ਹੂੰ ਹੂੰ ਹੂੰ
ਉਹ ਚੀਜ਼ਾਂ ਹੀ ਆ ਬਈ।
ਹੂੰ
ਇਹਨਾਂ ਦਾ ਵੀ ਸਿਸਟਮ ਇਹੀ ਸੀਗਾ, ਬਸ ਇਹਨੇ ਖੁੰਦਕ ਕੱਢ ਲਈ, ਸਾਡੀ ਇੱਜ਼ਤ ਖਰਾਬ ਕਰਤੀ।
ਹੂੰ
ਬਸ ਹੁਣ ਅਸੀਂ ਬੁੜੀ ਨੂੰ ਤਾਂ ਨਹੀਂ ਮਾਫ਼ ਕਰਦੇ, ਚੱਲ ਬੰਦਾ ਅਤੇ ਉਹਦਾ ਮੁੰਡਾ ਤਾਂ ਕਹਿੰਦੇ ਸੀ ਵੀ ਸਾਡੀ ਤਾਂ ਗਲਤੀ ਨਹੀਂ, ਕਿਉਂਕਿ ਅਸੀਂ ਉਹਨਾਂ ਨੇ ਸਾਡੇ ਸਾਹਮਣੇ ਕੁੱਟੀ ਬਹੁਤ ਬਈ।
ਹੂੰ ਹੂੰ
ਬਸ ਉਹ ਬੁੜੀ 'ਤੇ ਅਸੀਂ ਕਾਰਵਾਈ ਕਰਾਤੀ। ਪੰਚਾਇਤ ਵਾਲਿਆਂ ਨੇ ਵੀ ਕਿਹਾ, ਕਹਿੰਦੇ ਵੀ ਇਹ ਗੱਲਾਂ ਗਲਤ ਆ, ਜੇ ਕੋਈ ਲੜਾਈ ਹੁੰਦੀ ਫੇਰ ਵੀ ਅਸੀਂ ਸਮਝੋ।
ਹੂੰ। ਕੁੜੀ ਨਾਲ ਗੱਲਬਾਤ ਹੋਈ?
ਕੁੜੀ ਨਾਲ ਹੋਈ ਆ, ਕੁੜੀ ਹੁਣ ਕੁੜੀ ਡਰਦੀ ਆ ਵੀ ਮੈਨੂੰ ਮਾਰ ਨਾ ਦੇਣ, ਐਂ ਨਾ ਕਰ ਦੇਣ।
ਕੀ ਕਹਿੰਦੀ ਕੁੜੀ? ਹੂੰ
ਚੱਲ ਹੁਣ ਜੇ ਗਲਤੀ ਮੰਨ ਕੇ ਆਪਦੇ ਘਰੇ ਆ ਜਾਊਗੀ ਅਤੇ ਅਸੀਂ ਵੀ ਚੱਲ ਉਹਨੂੰ ਪੜ੍ਹਾ ਪੜੂ ਲਵਾਂਗੇ ਅਤੇ ਜਿੱਥੇ ਨਹੀਂ ਫਿਰ ਵਿਆਹ ਕੇ ਤੋਰ।
ਹੂੰ। ਹਜੇ ਛੋਟੀ ਉਮਰ ਦੀ ਹੈ ਕੁੜੀ।
ਹਾਂ, ਹਜੇ ਬਈ 18.5 ਸਾਲਾਂ ਦੀ ਆ।
ਬਹੁਤ ਜ਼ਿਆਦਾ ਧੱਕਾ ਇਹ ਤਾਂ ਯਾਰ, ਬਹੁਤ ਹੀ ਜ਼ਿਆਦਾ ਧੱਕਾ ਕੀਤਾ ਗੁਆਂਢੀਆਂ ਨੇ। ਅਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਵੀ ਕਿੱਦਾਂ ਬਚ ਕੇ ਕਿੱਦਾਂ ਰਹਿਣਾ ਚਾਹੀਦਾ ਇਹੋ ਜਿਹੇ ਲੋਕਾਂ ਤੋਂ? ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਈ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਦੇਖ ਲੜਾਈ ਝਗੜਾ ਆਂਢ ਗੁਆਂਢ 'ਚ ਹੁੰਦਾ ਹੀ ਹੁੰਦਾ ਨਾ, ਪਰ ਕਿਸੇ ਦੀ ਇੱਜ਼ਤ ਨਾ ਤਕਾਓ।
ਹੂੰ ਹੂੰ ਹੂੰ
ਲੜਾਈ ਵਿੱਚ ਤੁਸੀਂ ਅੱਜ ਬੋਲ ਪਏ, ਮਤਲਬ ਲੜ ਪਏ, ਚਾਰ ਦਿਨਾਂ ਨੂੰ ਤੁਸੀਂ ਬੋਲਣ ਲੱਗ ਜਾਓਗੇ, ਪਰ ਜਿਹੜਾ ਇਹੋ ਜਿਹਾ ਸਿਸਟਮ ਹੁੰਦਾ ਉਹ ਫਿਰ ਗੁਆਂਢੀ ਗੁਆਂਢੀ ਤੋਂ ਵਿਸ਼ਵਾਸ ਉੱਡ ਜਾਂਦਾ।
ਹੂੰ ਹੂੰ ਹੂੰ
ਤਾਂ ਕਰਕੇ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਆਪਾਂ ਕਿਸੇ ਨਾਲ ਕਰਾਂਗੇ, ਕਹਿੰਦੇ ਹੁੰਦੇ ਇੱਕ ਹੱਥ ਕਰ ਲਾ, ਦੂਜੇ ਹੱਥ ਭਰ ਲਾ। ਜੇ ਆਪਦੀ ਸਾਡੀ ਧੀ ਨਾਲ ਕੀਤੀ ਤੇ ਕੱਲ੍ਹ ਨੂੰ ਉਹਨਾਂ ਦੇ ਨਾਲ ਹੋਣਾ ਹੀ ਹੋਣਾ ਹੈ।
ਇਨਸਾਫ ਚਾਹੀਦਾ।
ਹਾਂ, ਮੈਂ ਕਿਹਾ ਉਹਨਾਂ ਨੂੰ।
ਮਿਲੂਗਾ ਇਨਸਾਫ?
ਮਿਲੂਗਾ ਬਾਈ, ਉਹਨਾਂ ਨੇ ਕਿਹਾ ਪੁਲਿਸ ਵਾਲਿਆਂ ਨੇ, ਅਸੀਂ ਦਵਾਵਾਂਗੇ।
ਠੀਕ ਹੈ ਬਾਈ।
ਧੰਨਵਾਦ।
ਜਿਹੜੀ ਤੁਸੀਂ ਇਹ ਵੀਡੀਓ ਵੇਖੀ ਹੈ, ਇਸ ਵੀਡੀਓ ਦੇ ਵਿੱਚ ਤੁਸੀਂ ਧਿਆਨ ਨਾਲ ਵੇਖ ਲਿਓ, ਜਿਹੜਾ ਸ਼ਖਸ ਕੈਮਰੇ ਦੇ ਮੂਹਰੇ ਖੜਾ, ਉਹ ਕਹਿ ਰਿਹਾ ਵੀ ਯਾਰ ਅਸੀਂ ਗਲਤੀ ਕਰ ਲਈ, ਬਹੁਤ ਵੱਡੀ ਗਲਤੀ ਕਰ ਲਈ, ਜਿਹੜਾ ਸਾਡੇ ਨਾਲ ਸਿਸਟਮ ਇਹ ਹੋਇਆ, ਅਸੀਂ ਇਹ ਚੀਜ਼ ਸੋਚੀ ਨਹੀਂ ਸੀ ਸਾਡੇ ਨਾਲ ਇਦਾਂ ਦਾ ਹੋ ਸਕਦਾ। ਵੇਖੋ ਯਾਰ ਹਨਾ ਵੀ ਬੰਦਾ ਨਹੀਂ ਸੋਚਦਾ ਯਾਰ, ਇਹ ਚੀਜ਼ਾਂ ਨਹੀਂ ਸੋਚਦਾ ਵੀ ਯਾਰ ਸਾਡੇ ਨਾਲ ਇਦਾਂ ਦਾ ਹੋਵੇ। ਇੱਕ ਸਿਰਫ ਕੰਧ ਦੇ ਰੌਲੇ ਕਰਕੇ ਤੁਸੀਂ ਇਹ ਵੇਖ ਲਓ ਵੀ ਕੰਧ ਦਾ ਰੌਲਾ ਹੀ ਸੀ ਸਿਰਫ, ਵੀ ਯਾਰ ਕੰਧ ਜਾਂ ਉੱਧਰ ਹੋ ਗਈ ਜਾਂ ਇੱਧਰ ਹੋ ਗਈ, ਯਾਰ ਮਾੜਾ ਮੋਟਾ ਚੱਲ ਜਾਂਦਾ, ਪਰ ਯਾਰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਘਰਦਿਆਂ ਨੂੰ। ਉਹਨਾਂ ਨੇ ਸਜ਼ਾ ਇਹ ਦੇਤੀ ਯਾਰ, ਜਿਹੜੀ ਬੁੜੀ ਸੀਗੀ, ਜਿਹੜੀ ਗੁਆਂਢੀਆਂ ਦੀ ਬੁੜੀ ਸੀ, ਉਹਨੇ ਗੱਲਬਾਤ ਇਹੋ ਜਿਹੀ ਕਰਵਾਈ ਇਹਨਾਂ ਦੀ ਕੁੜੀ ਦੇ ਨਾਲ, ਲਾਗ ਡਾਟ ਇੱਦਾਂ ਦੀ ਸੀ, ਉਹ ਦਿਲ ਦੇ ਵਿੱਚ ਰੱਖੀ ਬੈਠੀ ਸੀ, ਇਹੋ ਜਿਹੀ ਗੱਲਬਾਤ ਕਰਾਈ ਕਿ ਉਹਦਾ ਸਾਰਾ ਕੁਝ ਉਜਾੜ ਕੇ ਰੱਖਤਾ, ਮਿੱਟੀ ਮਿੱਟੀ ਕਰਤਾ ਸਾਰਾ ਸਿਸਟਮ। ਉਹ ਅੱਜ ਰੋ ਰਹੇ ਆ ਵੀ ਯਾਰ ਸਾਡੇ ਨਾਲ ਇਹ ਸਿਸਟਮ ਹੋ ਗਿਆ, ਸਾਡੀ ਬੇਇੱਜ਼ਤੀ ਹੋ ਗਈ, ਸਾਡੀ ਇਨਸਲਟ ਹੋ ਗਈ, ਲੋਕਾਂ ਮੂਹਰੇ ਅਸੀਂ ਕੀ ਮੂੰਹ ਵਿਖਾਵਾਂਗੇ, ਸਾਡੀ ਇੱਜ਼ਤ ਨਹੀਂ ਰਹਿ ਗਈ, ਅਸੀਂ ਕੀ ਕਰੀਏ, ਕੀ ਕਰੀਏ। ਲੋਕ ਯਾਰ ਇੰਨੇ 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 ਦਰਿੰਦਗੇ ਹੋ ਗਏ ਯਾਰ, ਇੰਨਾ ਕਲਯੁਗ ਆ ਗਿਆ ਯਾਰ ਵੀ ਯਾਰ ਤੁਸੀਂ ਇਹ ਵੀ ਨਹੀਂ ਸੋਚਦੇ ਯਾਰ ਸਾਡੇ ਗੁਆਂਢੀ ਆ ਯਾਰ, ਜੇ ਅਸੀਂ ਆਪ ਇਹੋ ਜਿਹੇ ਆ ਤਾਂ ਤੁਸੀਂ ਅਗਲੇ ਨੂੰ ਕਿਉਂ ਬਦਨਾਮ ਕਰਦੇ ਹੋ? ਜੇ ਅਗਲੇ ਕੋਲ ਗੱਡੀ ਵੱਡੀ ਆ, ਤੁਹਾਡੇ ਕੋਲ ਛੋਟੀ ਆ, ਪਰ ਵੱਡੀ ਗੱਡੀ ਤੁਹਾਡੇ ਕੋਲ ਹੈਗੀ ਆ, ਫਿਰ ਵੀ ਤੁਸੀਂ ਛੋਟੀ ਗੱਡੀ ਵਾਲੇ 'ਤੇ ਮੱਚੀ ਜਾਂਦੇ ਹੋ ਯਾਰ। ਇਹ ਸਿਸਟਮ ਕਿਉਂ ਆ? ਕਿਉਂ ਗੁਆਂਢੀ ਇੱਕ ਗੁਆਂਢੀ ਤੋਂ ਨਾਰਾਜ਼ ਆ? ਕਿਉਂ ਮਾੜਾ ਗੁਆਂਢੀ ਨਹੀਂ ਹੋਣਾ ਚਾਹੀਦਾ ਨਾਲ ਦੇ ਗੁਆਂਢੀ? ਲੋਕ ਕਹਿੰਦੇ ਹੁੰਦੇ ਵੀ ਸਾਡੇ ਨਾਲ ਕੋਈ ਗੁਆਂਢੀ ਮਾੜਾ ਗੁਆਂਢੀ ਨਾ ਮਿਲ ਜੇ ਸਾਨੂੰ। ਇਹ ਸੱਚੀ ਗੱਲ ਆ। ਜਦੋਂ ਮਾੜਾ ਗੁਆਂਢੀ ਬੰਦੇ ਨੂੰ ਮਿਲਦਾ ਨਾ, ਉਦੋਂ ਬੰਦਾ ਸੋਚਦਾ ਯਾਰ ਹਾਂ ਯਾਰ ਮੈਂ ਗਲਤੀ ਹੋ ਗਈ ਮੈਥੋਂ, ਮਾੜਾ ਗੁਆਂਢੀ ਹੋਣਾ ਨਹੀਂ ਚਾਹੀਦਾ। ਅੱਜ ਜਿਹੜੀ ਸਾਡੇ ਕੋਲ ਇਹ ਵੀਡੀਓ ਆ, ਸਿਰਫ ਕੁੜੀਆਂ ਵਾਸਤੇ ਸਮਝਾਈ ਗਈ ਆ ਵੀ ਕਿਸੇ 'ਤੇ ਯਕੀਨ ਨਾ ਕਰੋ। ਆਪਣੀ ਜ਼ਿੰਦਗੀ ਬਚਾਉਣ ਵਾਸਤੇ ਤੁਸੀਂ ਆਪਣੇ ਆਪ ਡਿਸੀਜਨ ਲੈਣਾ ਸਿੱਖੋ ਵੀ ਅਸੀਂ ਗਲਤ ਕੀ ਕਰ ਰਹੇ ਹਾਂ, ਸਹੀ ਕੀ ਕਰ ਰਹੇ ਹਾਂ। ਬਚ ਕੇ ਰਹੋ ਇਹਨਾਂ ਲੋਕਾਂ ਤੋਂ ਜਿਹੜੇ ਲੋਕ ਤੁਹਾਨੂੰ ਬਰਬਾਦ ਕਰਨਾ ਚਾਹੁੰਦੇ ਨੇ, ਤੁਹਾਡੇ ਪਰਿਵਾਰ ਨੂੰ ਬਰਬਾਦ ਕਰਨਾ ਚਾਹੁੰਦੇ ਆ। ਆਪਣੇ ਮਾਂ ਪਿਓ ਦੀ ਪੱਗ ਬਾਰੇ ਸੋਚੋ, ਆਪਣੇ ਮਾਂ ਪਿਓ ਬਾਰੇ ਸੋਚੋ। ਕਿਉਂ ਤੁਸੀਂ ਇਹਨਾਂ ਬੁੜੀਆਂ ਪਿੱਛੇ ਜਾਂ ਲੋਕਾਂ ਪਿੱਛੇ ਜਾਂ ਉਹਨਾਂ ਕੁੜੀਆਂ ਪਿੱਛੇ ਜਿਨ੍ਹਾਂ ਨੇ ਕਰੈਕਟਰਲੈਸ ਨੇ, ਉਹਨਾਂ ਪਿੱਛੇ ਲੱਗੇ ਤੁਸੀਂ ਇਹ ਕੰਮ ਕਰਦੇ ਹੋ, ਤਾਂ ਬਾਅਦ ਦੇ ਵਿੱਚ ਤੁਸੀਂ ਪਛਤਾਉਣਾ ਹੀ ਪਛਤਾਉਣਾ ਹੈ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।